ਇਸ ਆਵੇ ਪ੍ਰੋਪਰ ਐਨ ਸੈਂਟਰ ਚ ਆਉਣਾ ਨਾਲੇ।
ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ। ਅੱਜ ਤੁਸੀਂ ਦੇਖ ਸਕਦੇ ਹੋ, ਜਿਹੜਾ ਸਾਡੇ ਨਰਿੰਦਰ ਪ੍ਰਧਾਨ ਮੰਤਰੀ ਜੀ ਨੇ, ਮੋਦੀ ਜੀ ਨੇ ਆਪਰੇਸ਼ਨ ਸੰਦੂਰ ਰੱਖਿਆ ਹੋਇਆ ਸੀਗਾ, ਅੱਜ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇ ਰਹੇ ਆ। ਔਰ ਪਾਕਿਸਤਾਨ ਇਦਾਂ ਦੀ ਕੁੱਤੇ ਦੀ ਪੂੰਛ ਆ ਜਿਹੜੀ ਸਿੱਧੀ ਨਹੀਂ ਹੋ ਸਕਦੀ ਸੀਗੀ, ਪਰ ਮੋਦੀ ਜੀ ਨੇ ਉਹਨੂੰ ਸਰੀਆ ਵਾਂਗ ਸਿੱਧਾ ਕਰ ਦੇਣਾ ਆ। ਉਹ ਤੁਸੀਂ ਦੇਖ ਸਕਦੇ ਆ, ਆਪਣੇ ਅੱਜ ਡਿਫੈਂਸ ਦਾ ਟ੍ਰੇਨਿੰਗ ਦਿੱਤੀ ਗਈ ਇਹਨਾਂ ਨੂੰ। ਔਰ ਤੁਸੀਂ ਦੇਖ ਸਕਦੇ ਉਹਨਾਂ ਜੈਂਟਸ 'ਚ ਜੋ ਜੋਸ਼ ਨਹੀਂ ਸੀਗਾ ਜਿੰਨਾ ਲੇਡੀਜ਼ 'ਚ ਜੋਸ਼ ਸੀਗਾ। ਇਹ ਸਾਨੂੰ ਰਲ ਮਿਲ ਕੇ ਇਹ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਆ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆ, ਜਿਸ ਵੇਲੇ ਅਸੀਂ ਪ੍ਰਸ਼ਾਸਨ ਦਾ ਪੂਰਾ ਸਾਥ ਦਈਏ। ਜਦੋਂ blackout ਹੁੰਦਾ ਆ, ਆਪਣੇ ਘਰਾਂ ਦੀਆਂ ਲਾਈਟਾਂ ਔਰ ਜਿੱਥੇ ਕਿਤੇ ਲਾਈਟ ਜਗਦੀ ਆ, ਉਹਨੂੰ ਬੰਦ ਕੀਤਾ ਜਾਵੇ ਔਰ ਜਿਹੜੇ ਕੈਮਰੇ ਲਾਈਟਾਂ ਉਹ ਤਕਰੀਬਨ ਬੰਦ ਕੀਤੇ ਜਾਣ। ਜਿਹੜੇ ਕੁਝ ਦੁਕਾਨਦਾਰ ਆਪਣੀਆਂ ਦੁਕਾਨਾਂ ਖੋਲ੍ਹ ਕੇ ਬੈਠੇ ਆ, ਅਗਰ ਅਸੀਂ ਪ੍ਰਸ਼ਾਸਨ ਸਾਥ ਦੇਵਾਂਗੇ ਤਦੇ ਕੋਈ ਅਸੀਂ ਅੱਗੇ ਕੰਮ ਕਰ ਸਕਦੇ ਆ। ਇਸ ਕਰਕੇ ਅਸੀਂ ਉਹਨਾਂ ਨੂੰ ਵੀ, ਦੁਕਾਨਦਾਰਾਂ ਨੂੰ ਅਪੀਲ ਕਰਦੇ ਆ ਉਹ ਪ੍ਰਸ਼ਾਸਨ ਸਾਥ ਦੇਣ, ਆਪਣੇ ਟਾਈਮ ਤੇ ਦੁਕਾਨਾਂ ਬੰਦ ਕਰਕੇ ਘਰ ਚਲੇ ਜਾਣ। ਇੱਕ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆ, ਜਿਹੜੇ ਦੁਕਾਨਦਾਰਾਂ ਨੇ ਆਪਣੇ ਕੈਮਰੇ ਲਾਏ ਹੋਏ ਆ ਜਾਂ ਸਾਈਨ ਬੋਰਡ ਲਾਏ ਹੋਏ ਆ, ਉਹਨਾਂ ਦੀਆਂ ਲਾਈਟਾਂ ਰਾਤ ਨੂੰ ਜਗਦੀਆਂ ਆ, ਉਹ ਕੋਸ਼ਿਸ਼ ਕਰਕੇ ਜਾਣ ਆਪਣੇ ਕੈਮਰੇ ਬੰਦ ਕਰ ਦੇਣ, ਆਪਣੇ ਲਾਈਟਾਂ ਬੰਦ ਕਰਨ। ਅਗਰ ਕਿਸੇ ਦੀ ਲਾਈਟ ਗੁਆਂਢੀ ਦੀ ਜਗਦੀ ਆ, ਉਹਨੂੰ ਵੀ ਪਿਆਰ ਮੁਹੱਬਤ ਨਾਲ ਕਹਿ ਕੇ ਬੰਦ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦਾ ਫਾਇਦਾ ਆ। ਅਸੀਂ ਤਨ ਮਨ ਧਨ ਦੇ ਨਾਲ ਅਸੀਂ ਸਹਿਯੋਗ ਕਰੀਏ ਔਰ ਮੋਢੇ ਨਾਲ ਮੋਢਾ ਲਾ ਕੇ ਆਪਣੀ ਆਰਮੀ ਨਾਲ, ਔਰ ਸਾਨੂੰ ਜਿੱਥੇ ਕਹੋਗੇ ਅਸੀਂ ਹਰ ਵੇਲੇ ਤਿਆਰ ਹਾਂ। ਜੈ ਹਿੰਦ।